ਸਾਬਕਾ ਕੈਬਨਿਟ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ ਜੀ ਦੇ ਅੱਜ ਰਾਮਗੜ੍ਹ ਪਹੁੰਚਣ ਤੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਸੀ। ਵੱਡੀ ਤਾਦਾਦ ਦੇ ਵਿੱਚ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਤੁਹਾਨੂੰ ਦੇਖਣ ਨੂੰ ਮਿਲ ਰਹੇ ਹੋਣਗੇ, ਗੱਡੀਆਂ ਤੁਸੀਂ ਦੇਖ ਰਹੇ ਹੋਵੋਗੇ, ਦੂਰ ਤੱਕ ਕੈਮਰਾਮੈਨ ਤੁਹਾਨੂੰ ਦਿਖਾਉਣਗੇ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਊਗੀ ਗੱਡੀਆਂ ਪੰਜਾਬ ਪੁਲਿਸ ਦੀਆਂ ਜਿਹੜੀਆਂ ਤੁਹਾਨੂੰ ਦਿਖਾਈ ਦੇਣਗੀਆਂ। ਉਹ ਪਿੱਛੇ ਲਾਸਟ ਤੱਕ, ਜਿੱਥੇ ਤੱਕ ਕੈਮਰਾਮੈਨ ਤੁਹਾਨੂੰ ਦਿਖਾ ਰਿਹਾ, ਲਾਸਟ ਤੇ ਬੱਸ ਵੀ ਖੜੀ ਹੈ ਇੱਕ, ਉਹ ਵੀ ਪੰਜਾਬ ਪੁਲਿਸ ਦੀ ਆ। ਤੇ ਬਹੁਤ ਵਧੀਆ ਜਿਹੜੇ ਪੰਜਾਬ ਪੁਲਿਸ ਵੱਲੋਂ ਅੱਜ ਪੁਖਤਾ ਪ੍ਰਬੰਧ ਕੀਤੇ ਗਏ ਸੀ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਰਾਮਗੜ੍ਹ ਚੁੰਗਾ, ਰਾਣਾ ਗੁਰਮੀਤ ਸਿੰਘ ਜੀ ਸੋਢੀ ਜਿਸ ਘਰ ਵਿੱਚ ਪਹੁੰਚੇ ਆ ਤੇ ਉਸ ਘਰ ਦੀਆਂ ਤੁਹਾਨੂੰ ਜਿਹੜੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵੱਖ-ਵੱਖ ਪਿੰਡਾਂ ਦਾ ਜਿਹੜਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਪਿੰਡ ਰਾਮਗੜ੍ਹ ਚੁੰਗਾ ਦੇ ਵਿੱਚ ਸੀਗੇ ਤੇ ਅੱਜ ਇੱਥੇ ਬੀਜੇਪੀ ਦੇ ਉਮੀਦਵਾਰ ਸਾਬਕਾ ਕੈਬਨਿਟ ਮੰਤਰੀ ਰਾਣਾ ਗੁਰਮੀਤ ਸਿੰਘ ਜੀ ਸੋਢੀ ਜੀ ਨੇ ਆਉਣਾ ਸੀਗਾ ਤੇ ਅੱਜ ਉਹਨਾਂ ਦਾ ਇੱਥੇ ਪ੍ਰੋਗਰਾਮ ਸੀਗਾ ਪਿੰਡ ਦੇ ਵਿੱਚ ਹੀ ਸਰਪੰਚ ਜਸਵੰਤ ਸਿੰਘ ਦੇ ਘਰ, ਤੇ ਅੱਜ ਉਹ ਇੱਥੇ ਪਹੁੰਚੇ ਆ ਤੇ ਅਸੀਂ ਉਹਨਾਂ ਦੀ ਕਵਰੇਜ ਲਈ ਵੀ ਇੱਥੇ ਆਏ ਸੀਗੇ। ਤੇ ਅੱਜ ਆ ਤੁਸੀਂ ਦੇਖ ਰਹੇ ਹੋ ਪਿੰਡ ਦੇ ਵਿੱਚ ਪਹੁੰਚ ਗਏ, ਉਹਨਾਂ ਦਾ ਜਿਹੜਾ ਸਵਾਗਤ ਕੀਤਾ ਰਿਹਾ ਕੀਤਾ ਜਾ ਰਿਹਾ ਪਿੰਡ ਦੀ ਪੰਚਾਇਤ ਵੱਲੋਂ, ਜਿੱਥੇ ਸਰ ਜਸਵੰਤ ਸਿੰਘ ਸਰਪੰਚ ਆ ਤੇ ਗੁਰਸੇਵਕ ਸਿੰਘ ਪੰਚ ਆ, ਮਮਤਾ ਲੱਖੇ ਵਾਲੀ ਤੋਂ ਆ ਤੇ ਹੋਰ ਵੀ ਵੱਖ-ਵੱਖ ਜਿਹੜੇ ਪਿੰਡਾਂ ਦੇ ਕੋਈ ਵਰਕਰ ਸਾਹਿਬਾਨ ਆਏ ਆ, ਉਹ ਸਾਰੇ ਜਿਹੜਾ ਇਹਨਾਂ ਦਾ ਸਵਾਗਤ ਜਿਹੜਾ ਕਰ ਰਹੇ ਆ। ਤੇ ਤੁਸੀਂ ਦੇਖ ਦੇਖ ਰਹੇ ਹੋਵੋਗੇ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਜਿਹੜਾ ਨਿਰਮਲ ਸਿੰਘ ਪੰਚ ਤੇ ਲਾਲ ਸਿੰਘ ਗਰੇਵਾਲ, ਵੱਖ-ਵੱਖ ਜਿਹੜੇ ਵਿਅਕਤੀ ਆ ਬੀਜੇਪੀ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਦਾ ਸਵਾਗਤ ਕਰ ਰਹੇ ਆ। ਪਿੰਡ ਪਹੁੰਚਣ ਤੇ ਉਹਨਾਂ ਦਾ ਸਵਾਗਤ, ਉਹਨਾਂ ਦੇ ਨਾਲ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਭਾਈ ਰਾਹੁਲ ਸਿੱਧੂ ਜੀ, ਭਾਈ ਹਰਮਨਪਾਲ ਸਿੰਘ ਕੁੱਕੂ ਜੀ ਦੇ ਬੇਟੇ, ਕਿਉਂਕਿ ਭਾਈ ਸਾਹਿਬ ਦੇ ਪਰਿਵਾਰ ਦਾ ਵੀ ਇਹਨਾਂ ਪਿੰਡਾਂ ਨਾਲ ਬਹੁਤ ਵੱਡਾ ਲਗਾਅ ਸੀਗਾ ਤੇ ਉਹਨਾਂ ਦੇ ਬੇਟੇ ਇੱਥੇ ਪਹੁੰਚੇ ਆ। ਤੇ ਆਹ ਘਰ ਦੇ ਵਿੱਚ ਜਸਵੰਤ ਸਿੰਘ ਸਰਪੰਚ ਦੇ ਘਰ ਦੇ ਵਿੱਚ ਭਾਜਪਾ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਜੀ ਪਹੁੰਚ ਚੁੱਕੇ ਆ ਤੇ ਪੰਡਾਲ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਅਸੀਂ ਦਿਖਾ ਰਹੇ ਹਾਂ। ਤੇ ਵੱਡੀ ਗਿਣਤੀ ਦੇ ਵਿੱਚ ਜਿਵੇਂ ਅੱਜ ਤੁਹਾਨੂੰ ਦੱਸਿਆ ਸਵੇਰ ਤੋਂ ਹੀ ਪੰਜਾਬ ਪੁਲਿਸ ਦੀ ਤਾਇਨਾਤ ਸੀਗੀ, ਮੁਲਾਜ਼ਮ ਵੱਡੀ ਗਿਣਤੀ ਸੀ ਇੱਥੇ। ਡੀਐਸਪੀ ਮਲੋਟ ਉਹ ਵੀ ਪਹੁੰਚੇ ਆ, ਐਸਐਚਓ ਲੰਬੀ ਬਿਕਰਮਜੀਤ ਸਿੰਘ ਜੀ ਉਹ ਵੀ ਸਵੇਰ ਤੋਂ ਇੱਥੇ ਸੀ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਇੱਥੇ ਪਹੁੰਚੇ ਸੀਗੇ, ਕਿਉਂਕਿ ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ, ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾ ਰਿਹਾ। ਪਰ ਇੱਥੇ ਅੱਜ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਸੀਗੀ, ਪਰ ਜਿਹੜੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਉਹ ਜ਼ਰੂਰ ਕੀਤੇ ਗਏ ਸੀਗੇ।
ਰਾਮਗੜ੍ਹ ਚੁੰਗਾ ਵਿਖੇ ਭਾਜਪਾ ਦੇ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਜੀ ਰਾਣਾ ਸੋਢੀ ਜੀ, ਉਹਨਾਂ ਦੇ ਨਾਲ ਪਹੁੰਚੀ ਹੋਈ ਸਮੁੱਚੀ ਲੀਡਰਸ਼ਿਪ, ਸ਼੍ਰੀ ਮੁਕਤਸਰ ਸਾਹਿਬ ਤੋਂ ਸਾਡੇ ਬਹੁਤ ਹੀ ਅਜੀਜ਼, ਸਾਡੇ ਪਿੰਡਾਂ ਦੇ ਬਹੁਤ ਹੀ ਹਰਮਨ ਪਿਆਰੇ ਭਾਈ ਹਰਮਨਪਾਲ ਸਿੰਘ ਜੀ ਕੁੱਕੂ ਜੀ, ਉਹਨਾਂ ਦੇ ਬੇਟੇ ਭਾਈ ਰਾਹੁਲ ਸਿੰਘ ਜੀ ਸਿੱਧੂ ਜੀ ਔਰ ਸਮੁੱਚੀ ਲੀਡਰ।
ਮੇਰੇ ਭਰਾਵੋ, ਮੇਰੀਆਂ ਭੈਣਾਵੋ, ਸਟੇਜ ਤੇ ਵਿਰਾਜਮਾਨ ਮੁਅੱਜ਼ਜ਼ ਹਸਤੀਆਂ, ਸੋਢੀ ਸਾਹਿਬ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਭਰਾਵੋ, ਮੈਂ ਦੋ ਮਿੰਟ ਤੁਹਾਡੇ ਕੋਲ ਬੇਨਤੀ ਕਰਨੀ ਹੈ। ਮੈਂ ਕੋਈ ਸਿਆਸੀ ਗੱਲ ਨਹੀਂ ਕਰਦਾ। ਅੱਜ ਜਿੱਥੇ ਆਪਾਂ ਖੜੇ ਹਾਂ, ਮੇਰੇ ਬਚਪਨ ਤੋਂ ਜਦੋਂ ਪਹਿਲਾ ਇਲੈਕਸ਼ਨ ਕਿਤੇ ਭਾਈ ਸਾਹਿਬ ਦੇ ਇਲੈਕਸ਼ਨ 'ਚ ਮੈਂ ਗਿਆ, ਛੋਟਾ ਬੱਚਾ ਹੀ ਸੀ ਉਦੋਂ, ਉਹ ਪਹਿਲੇ ਦਿਨ ਮੈਂ ਆਪਦੀ ਸਿਆਸੀ ਸ਼ੁਰੂਆਤ ਇੱਥੋਂ ਕੀਤੀ ਹੈ। ਆਹੀ ਉਹ ਛੱਪੜ ਹੈ, ਆਹੀ ਉਹ ਘਰ ਹੈ, ਆਹੀ ਉਹ ਸੜਕ ਹੈ। ਅੱਜ ਮੈਂ ਮੰਗ ਕੇ ਟਾਈਮ ਲਿਆ ਕਿਉਂਕਿ ਸਮਾਂ ਥੋੜਾ ਅੱਗੇ ਜਾਣਾ ਹੈ। ਮੈਂ ਤਾਂ ਸਮਾਂ ਲਿਆ, ਰਾਮਗੜ੍ਹ ਚੁੰਗਾ, ਮੌੜਾ, ਬੱਲਮਗੜ੍ਹ ਔਰ ਸਾਡੇ ਆਪਦੇ ਪਿੰਡ, ਮੇਰਾ ਆਪਦਾ ਭਰਪਾ ਹੈ, ਮੇਰਾ ਆਪਦਾ ਭਾਈਚਾਰਾ। ਤੁਸੀਂ ਜਿਹੜੇ ਬਜ਼ੁਰਗ ਅੱਗੇ ਬੈਠੇ ਹੋ, ਜੇ ਆਪਾਂ ਗੱਲਾਂ ਕਰੀਏ, ਜਿੰਨੀਆਂ ਗੱਲਾਂ ਕਰੀਏ ਥੋੜੀਆਂ। ਮੈਂ ਆਪਦੇ ਬਚਪਨ ਤੋਂ ਮੈਂ ਸਾਰੇ ਦੇ ਪੈਰੀਂ ਹੱਥ ਲਾਉਣ ਦਾ ਮੈਨੂੰ ਮੌਕਾ ਮਿਲਦਾ ਰਿਹਾ। ਮੈਂ ਮੰਗ ਕੇ ਸਮਾਂ ਲਿਆ, ਕੋਈ ਸਮਾਂ ਥੋੜਾ ਸੀ, ਮੈਂ ਤਾਂ ਲਿਆ ਕਿ ਮੇਰਾ ਆਪਦਾ ਭਰਪਾ, ਮੇਰਾ ਆਪਦਾ ਭਾਈਚਾਰਾ ਹੈ, ਮੇਰੇ ਆਪਦੇ ਦੋਸਤ ਹੈ। ਤੇ ਤੁਹਾਡੇ ਸਾਰਿਆਂ ਕੋਲੇ ਬੇਨਤੀ ਕਰਨ ਦਾ ਮੇਰਾ ਫਰਜ਼ ਹੈ। ਬੇਨਤੀ ਕਿਉਂ ਕਰਦਾ? ਸੋਢੀ ਸਾਹਿਬ ਪਿੱਛੇ। ਮੈਂ ਬੜੀ ਸਾਫ਼ ਸੁਥਰੀ ਗੱਲ ਕਰਦਾ ਹਾਂ, ਕਦੇ ਝੂਠ ਦੀ ਜ਼ਿੰਦਗੀ 'ਚ ਬੋਲਿਆ ਨਾ, ਮੈਨੂੰ ਬੋਲਣ ਦੀ ਲੋੜ ਹੈ। ਅੱਜ ਮੈਂ ਸੋਢੀ ਸਾਹਿਬ ਕਰਕੇ ਆਪਦੀ ਰਿਸ਼ਤੇਦਾਰੀ ਕਰਕੇ ਤੁਹਾਡੇ ਕੋਲ ਵੋਟਾਂ ਮੰਗਣ ਵਾਸਤੇ ਆਇਆ। ਭਾਈ ਸਾਹਿਬ ਮਿਹਨਤ ਕਰੀ ਜਾਂਦੇ ਬੁੱਕਸ। ਮੈਂ ਤੁਹਾਡੇ ਕੋਲੇ ਅੱਜ ਰਾਮਗੜ੍ਹ ਚੁੰਗਾ, ਮੌੜਾ, ਅਕਾਲਗੜ੍ਹ, ਬੱਲਮਗੜ੍ਹ, ਆਪਦਾ ਭਰਪਾ, ਆਪਦੇ ਭਾਈਚਾਰੇ ਕੋਲੇ ਬੇਨਤੀ ਕਰਨ ਆਇਆ। ਆਪਾਂ ਇੱਕ ਦੂਜੇ ਦੇ ਸਿਰ ਮੂੰਹ ਮੱਥੇ ਬਚਪਨ ਤੋਂ ਲੱਗਦੇ ਰਹੇ ਨੇ। ਮੇਰੇ ਖਿਆਲ ਨਾਲ ਕੋਈ ਇਨਸਾਨ ਨਹੀਂ ਕਹਿ ਸਕਦਾ ਕਦੇ ਕਿਸੇ ਭਰਾ ਨੇ ਹੁਕਮ ਕੀਤਾ ਹੋਵੇ, ਉਹਦੇ ਹੁਕਮ ਨਾ ਮੰਨਿਆ ਹੋਵੇ। ਸਾਡੇ ਪਰਿਵਾਰ ਦੀ ਗੱਲ ਕਰਦਾ, ਜੋ ਸਮਾਂ ਪਿਛਲਾ ਸੀ, ਜੋ ਪਿਛਲੇ ਸਮੇਂ ਤੋਂ ਲੈ ਕੇ ਚਾਲੀ ਸਾਲ ਤਾਈਂ ਵੱਡੇ ਭਾਈ ਸਾਹਿਬ ਭਾਈ ਸ਼ਮਿੰਦਰ ਤੋਂ ਲੈ ਕੇ ਮੇਰੇ ਪਿਤਾ ਜੀ ਭਾਈ ਹਰਪਾਲ ਚੁੱਕੇ ਦੇ ਭਾਈ ਪੂ ਤੋਂ ਲੈ ਕੇ ਸਾਡੇ ਤੋਂ ਲੈ ਕੇ ਮੇਰੇ ਦੋਸਤ ਕੋਲ ਖੜੇ ਹੈ, ਕੁਛ ਭੈਣ ਭਰਾ ਸੰਗਦੇ ਨਹੀਂ ਆਏ। ਮੈਂ ਮਾਈਕ ਤੇ ਗੱਲ ਕਰ ਰਿਹਾ, ਮੈਂ ਉਹਨਾਂ ਨੂੰ ਬੇਨਤੀ ਕਰਦਾ ਆਪਦੀ ਯਾਰੀ ਦੋਸਤੀ ਦਾ, ਆਪਦੇ ਭਰਪੇ ਦਾ, ਆਪਦੇ ਭਾਈਚਾਰੇ ਦੇ ਵਾਸਤੇ ਬੇਜੋਰ ਹੈ ਮੇਰਾ। ਮੈਂ ਜ਼ੋਰ ਨਾਲ ਬੇਨਤੀ ਕਰ ਰਿਹਾ, ਮਾਈਕ ਤੋਂ ਬੇਨਤੀ ਜਾਣ ਕੇ ਕਰ ਰਿਹਾ, ਮੇਰੀ ਆਵਾਜ਼ ਉਹਨਾਂ ਕੋਲ ਜਾਊਗੀ। ਯਾਰ ਤੁਲਨਾ ਕਰੋ, ਸਿਆਸੀ ਗੱਲ ਨਾ ਕਰੋ। ਸਾਡੇ ਪਰਿਵਾਰ ਨੇ ਕਿਉਂ ਜਵਾਬ ਦਿੱਤਾ ਹੈ, ਕਿਉਂ ਨਾ ਕੀਤਾ ਹੈ? ਉਹ ਸਿਆਸੀ ਬੰਦੇ ਜਿਹੜੇ ਇੱਥੇ ਆ ਕੇ ਕਹਿੰਦੇ ਸੀ ਟਿੱਬਿਆਂ ਤੇ ਪਾਣੀ ਕਢਾ ਦਿਆਂਗੇ, ਜਿਹੜੇ ਪਾਣੀ ਟਿੱਬਿਆਂ ਤੇ ਗੱਲਾਂ ਹੀ ਰਹਿ ਗਏ। ਤੇ ਸਾਡੇ ਪਰਿਵਾਰ ਨੇ ਜਿਹੜੇ ਸੜਕਾਂ ਆਉਂਦੀਆਂ ਤੁਹਾਡੇ ਨਗਰ ਨੂੰ ਕਿਹਨੇ ਦਿੱਤੀ ਹੈ? ਕੋਈ ਤੁਹਾਡੇ ਪਿੰਡ ਦਾ ਇੱਕ ਬੰਦਾ ਕਹਿ ਦੇ ਭਾਈ ਸਾਹਿਬ ਨੇ ਕਦੇ ਕੰਮ ਆਖੇ ਹੋਵੇ ਨਾ ਕੀਤੀ ਹੋਵੇ।
ਭਾਈ ਸਾਹਿਬ ਨੇ ਕੀ ਹੋਵੇ, ਮੈਂ ਕਿਹਨੇ ਕੀਤੀ ਹੋਵੇ। ਯਾਰ, ਅੱਜ ਤੁਹਾਡੇ ਕੋਲੇ ਵੋਟ ਮੰਗਣ ਆਹ ਰਿਸ਼ਤੇਦਾਰੀ ਕਰਕੇ ਆਏ ਹਾਂ। ਆਹ ਕੋਈ ਸਿਆਸੀ ਲੜਾਈ ਨਹੀਂ, ਸਾਡੇ ਪਰਿਵਾਰ ਦੀ ਲੜਾਈ ਹੈ। ਸੋ ਮੈਂ ਰਾਮਗੜ੍ਹ ਚੁੱਘਾ ਦੇ ਆਪਦੇ ਪਰਿਵਾਰ ਨੂੰ ਕਹਿਣਾ, ਕੁਛ ਮੇਰੇ ਭੈਣ ਭਰਾ ਮੈਂ ਨਿੱਜੀ ਜਾਣਦਾ ਹਾਂ, ਮੈਨੂੰ ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ। ਅੱਜ ਕੁਛ ਮੇਰੇ ਭੈਣ ਭਰਾ ਘਰ ਦੇ ਵਿੱਚ ਸੀਗੇ ਤੇ ਅੱਜ ਇੱਥੇ ਹੈ ਨਹੀਂ। ਅੱਜ ਮੇਰੇ ਕੋਈ ਦੋਸਤ ਸਰਕਾਰੀ ਮੁਲਾਜ਼ਮ ਹੈ, ਪਰ ਫਿਰ ਵੀ ਇੱਥੇ ਬੈਠੇ ਹੈ। ਉਹ ਜਿੰਨੇ ਕਦਮ ਸਿਰ ਚੱਲ ਕੇ ਮੇਰੇ ਸਿਰ ਮੱਥੇ ਤੇ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ, ਮਾਈਕ ਰਾਹੀਂ ਫੇਰ ਬੇਨਤੀ ਕਰਦਾ, ਆਹ ਰਾਜਨੀਤਿਕ ਲੜਾਈ ਨਹੀਂ, ਆਹ ਪਰਿਵਾਰਕ ਲੜਾਈ ਹੈ। ਮੈਂ ਅੱਜ ਬਲੌਰ ਹਲਕੇ 'ਚ ਪਹਿਲੀ ਵਾਰੀ ਆਇਆ ਕਿਉਂਕਿ ਰਾਮਗੜ੍ਹ ਚੁੱਘਾ ਆਉਣਾ ਸੀ, ਨਾ ਹੀ ਪਹਿਲਾਂ ਆਇਆ, ਨਾ ਹੀ ਬਾਅਦ ਵੀ ਆਵਾਂ। ਅੱਜ ਤੁਹਾਡੇ ਕੋਲ ਬੇਨਤੀ ਕਰ ਰਿਹਾ, ਆਹ ਸੋਢੀ ਸਾਹਿਬ ਦਾ ਇਲੈਕਸ਼ਨ ਨਹੀਂ, ਸਾਡਾ ਆਪਦਾ ਇਲੈਕਸ਼ਨ, ਸਾਡੇ ਪਰਿਵਾਰ ਦਾ ਇਲੈਕਸ਼ਨ, ਸਾਡੀ ਰਿਸ਼ਤੇਦਾਰੀ ਕੀ ਹੈ, ਸਾਡੀ ਕੁੜਮਾਚਾਰੀ ਹੈ। ਯਾਰ, ਉਹਦੇ ਕਰਕੇ ਤੁਹਾਡੇ ਕੋਲ ਬੇਨਤੀ ਕਰਦਾ, ਤੁਹਾਡਾ ਬੱਚਾ ਹੈ, ਤੁਹਾਡਾ ਪਰਿਵਾਰ ਹੈ, ਤੁਹਾਡੇ ਕੋਲ ਪਹਿਲਾਂ ਵੀ ਆਉਂਦੇ ਨੇ, ਤੁਹਾਡੇ ਅੱਜ ਤੱਕ ਤੁਹਾਡੇ ਹੁਕਮ ਸਿਰ ਮੱਥੇ ਤੇ ਰਹੇ ਹੈ ਤੇ ਕੱਲ੍ਹ ਨੂੰ ਵੀ ਰਹਿਣਗੇ। ਤੇ ਰੱਖਾਂਗਾ ਥੱਲੇ ਹੁਣ ਜੋ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਇਸ ਨਗਰ ਦੇ, ਇਸ ਪਿੰਡ ਦੇ ਸਾਰੇ ਮੇਰੇ ਵੀਰ, ਭੈਣਾਂ, ਨੌਜਵਾਨ ਬੱਚੇ ਔਰ ਸਾਰੇ ਸਾਡੇ ਕਾਰਜਕਰਤਾ, ਮਹਿਲਾ ਮੰਡਲ ਤੋਂ, ਨੌਜਵਾਨ ਯੂਥ ਮੰਡਲ ਤੋਂ, ਸਾਡੇ ਮੰਡਲ ਦੇ ਪ੍ਰਧਾਨ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅਸੀਜਾ ਜੀ, ਸਾਰੇ ਹੀ ਇੱਥੇ ਮੌਜੂਦ ਨੇ। ਖਾਸ ਤੌਰ ਤੇ ਜਸਵੰਤ ਸਿੰਘ ਲੱਖੇਵਾਲੀ ਮੰਡਲ ਪ੍ਰਧਾਨ ਨੇ, ਰਾਹੁਲ ਜੀ ਹੁਣੇ ਸਾਡੇ ਨਾਲ ਗੱਲਬਾਤ ਕਰਕੇ ਗਏ ਨੇ, ਸਪੈਸ਼ਲੀ ਮੁਕਤਸਰ ਸਾਹਿਬ ਤੋਂ ਆਏ ਨੇ। ਮਨਜੀਤ ਕੌਰ ਬੇਦੀ ਜੀ, ਨਿਸ਼ਾਨ ਸਿੰਘ ਸਰਪੰਚ ਸਾਹਿਬ ਮਦਰਸਾ, ਉਮਰਾਨ ਜੀਤ ਸਿੰਘ, ਮਮਤਾ ਰਾਣੀ ਜੀ, ਬਾਕੀ ਦੇ ਹੋਰ ਸਾਰੇ, ਗੁਰਚਰਨ ਸਿੰਘ ਪੀਡੀਓ ਸਾਹਿਬ, ਉਹ ਵੀ ਆ ਗਏ ਨੇ ਜੀ, ਆਏ ਨੂੰ ਆਓ ਜੀ।
ਕਿਹੜੀ ਸਾਈਡ ਪ੍ਰੋਗਰਾਮ ਕਿੱਥੇ?
ਤੇ ਰਣਜੀਤ ਸਿੰਘ ਵੀ ਆ ਗਏ ਨੇ।
ਕਿੱਥੇ, ਮਤਲਬ ਕਿੱਥੇ ਜਗ੍ਹਾ?
ਵਧੀਆ ਵਧੀਆ ਮਕਾਨ ਵੀ ਬਣਾ ਸਕਦਾ।
ਸਰਪੰਚ।
ਆਓ ਜੀ,
ਅਗਲ ਪਿੰਡ ਵੀ ਇਹਨਾਂ ਦਾ ਹੀ ਹੈ ਜੀ।
ਹੈਂ?
ਪਿੰਡ ਵੀ ਇਹਨਾਂ ਦਾ ਜੀ, ਬੀਡੀਓ ਸਾਹਿਬ ਦਾ।
ਪਿੰਡ ਵੀ ਇਹਨਾਂ ਦਾ ਹੀ ਹੈ।
ਜੀ ਸਰ, ਤੁਹਾਡਾ ਪਿੰਡ ਹੈ?
ਇਹ ਤਾਂ ਹੀ ਲੇਟ ਆਏ ਨਾ ਪਿੰਡ ਕਰਕੇ।
ਅੱਛਾ ਜੀ। ਲਓ ਫਤਿਹ ਬੁਲਾਈਏ।
ਕੋਈ ਗੱਲ ਨਹੀਂ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਪਿੰਡ ਕਰਕੇ ਲੇਟ ਆਏ।
ਦੋਸਤੋ, ਅੱਜ ਤੁਹਾਡੇ ਪਿੰਡ ਚ ਆਇਆ ਮੈਂ ਲੋਕ ਸਭਾ ਦਾ ਵੋਟ ਲੈਣ ਵਾਸਤੇ।
ਗੱਲ ਮੇਰੀ, ਮੈਂ ਛੋਟੀ ਗੱਲ ਕਰਾਂਗਾ, ਪਰ ਧਿਆਨ ਨਾਲ ਸੁਣੋ।
ਵੀਰ ਮੇਰੇ, ਥੋੜਾ ਜਿਹਾ ਹਿੱਲ ਹੁੱਲ ਕੇ ਗੱਲ ਕਰ।
ਚਾਰ ਕੈਂਡੀਡੇਟ ਲੜ ਰਹੇ ਨੇ, ਕਾਂਗਰਸ ਤੋਂ, ਅਕਾਲੀ ਦਲ ਤੋਂ, ਆਮ ਆਦਮੀ ਪਾਰਟੀ ਤੋਂ ਤੇ ਸਾਡੇ ਭਾਰਤੀ ਜਨਤਾ ਪਾਰਟੀ ਤੋਂ। ਮੈਂ ਤੁਹਾਡੇ ਸਾਹਮਣੇ ਖੜਾ। ਅਕਾਲੀ ਦਲ ਦਾ ਤਿੰਨ ਚਾਰ ਵਾਰੀ, ਪੰਜ ਵਾਰੀ ਇੱਥੇ ਐਮਪੀ ਰਹਿ ਚੁੱਕੇ। ਉਦੋਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਇਕੱਠੇ ਲੜ ਕੇ, ਮਿਲ ਕੇ ਇਲੈਕਸ਼ਨ ਲੜਦੇ ਸੀ ਤੇ ਭਾਰਤੀ ਜਨਤਾ ਪਾਰਟੀ ਤੇਰਾਂ ਸੀਟਾਂ ਨੇ ਤਿੰਨ ਸੀਟਾਂ ਦੇ ਪਰਾਂ ਲੜਦੀ ਸੀ ਤੇ ਇਹ ਸਾਰੀਆਂ ਸੀਟਾਂ ਇੱਧਰ ਲੜਦੇ, ਮਾਲਵੇ ਵਿੱਚ ਕਦੀ ਲੜੇ ਨਹੀਂ ਸੀ। ਇਹ ਜਿੱਤ ਜਾਂਦੇ ਸੀ ਕਿਉਂਕਿ ਸਾਰੀ ਫੋਰਸ ਤਾਂ ਸਾਡੀ ਹੁੰਦੀ ਸੀ। ਭਾਰਤੀ ਜਨਤਾ ਪਾਰਟੀ ਦੇ ਜਿਹੜਾ ਵੋਟਰ, ਤੁਸੀਂ ਸਾਰੇ ਇੱਥੇ ਬੈਠੇ, ਇਹਨਾਂ ਨੂੰ ਭੁਲੇਖਾ ਪੈ ਗਿਆ ਵੀ ਪਤਾ ਨਹੀਂ ਸਾਰਾ ਕੁਝ ਸਾਡਾ ਹੀ ਹੈ। ਗੱਲ ਤਾਂ ਸਵਾਦ ਦਾ ਹੁਣ ਆਊਗਾ ਨਾ, ਰਾਹ ਪਿਆ ਜਾਨੀਏ ਜੇ ਵਾਹ ਪਿਆ ਜਾਨੀਏ। ਹੁਣ ਪਤਾ ਲੱਗੇਗਾ ਮੈਦਾਨ 'ਚ ਭੱਜਣ ਦਾ ਵੀ ਕੌਣ ਅੱਗੇ ਜਾਂਦਾ। ਔਰ ਇਸ ਵੇਲੇ ਜਿਹੜੇ ਇੱਥੇ ਐਮਪੀ ਰਹਿ ਚੁੱਕੇ, ਉਹਨਾਂ ਨੇ ਜੇ ਇਹਨਾਂ ਪਿੰਡਾਂ ਦੇ ਵਿੱਚ ਕੋਈ ਵਿਕਾਸ ਕੀਤਾ ਹੈ ਜਾਂ ਇਸ ਇਲਾਕੇ 'ਚ ਕੁਝ ਕੀਤਾ ਹੈ, ਕੋਈ ਫੈਕਟਰੀਆਂ ਲਾਈਆਂ, ਕੋਈ ਨੌਕਰੀਆਂ ਦਵਾਈਆਂ, ਕੁਛ ਤਾਂ ਕੋਈ ਬੰਦਾ ਕਹਿੰਦਾ ਯਾਰ ਮੈਂ ਆਹ ਕੰਮ ਕੀਤਾ ਤੇ ਮੈਨੂੰ ਇੱਕ ਮੌਕਾ ਦੁਬਾਰਾ ਦਿਓ। ਪਰ ਜੇ ਥਾਲੀ 'ਚ ਹੀ ਕੁਛ ਨਹੀਂ ਤਾਂ ਫਿਰ ਕੀ ਕਰਨਾ? ਹੈ ਹੀ ਕੁਛ ਨਹੀਂ। ਜੇ ਆਪਾਂ ਮਾਸਟਰ ਕੋਲ ਜਾਈਏ, ਜਿਹੜੇ ਬੱਚੇ ਪੜ੍ਹਦੇ ਸਕੂਲੀਏ ਜਾਂ ਜਿਨ੍ਹਾਂ ਦੇ ਪੇਰੈਂਟਸ ਕਈ ਵਾਰੀ ਨੰਬਰ ਘੱਟ ਹੁੰਦੇ ਨੇ, ਤੇ ਆਪਾਂ ਪਰਚੇ 'ਚ ਕਹਿੰਦੇ ਹਾਂ ਜੀ ਵੀ ਇਹਦੇ ਨੰਬਰ ਤੇਤੀ ਵਾਲਾ ਪਾਸ ਹੈ, ਇਹਦੇ ਜੀ ਇਕੱਤੀ ਨੰਬਰ ਆਏ, ਮਾਸਟਰ ਜੀ ਦੋ ਨੰਬਰਾਂ ਦਾ ਫਰਕ, ਇੱਕ ਵਾਰੀ ਦੁਬਾਰਾ ਪੇਪਰ ਚੈੱਕ ਕਰਕੇ ਦੋ ਨੰਬਰਾਂ ਦੇ ਨੂੰ ਦੇ ਕੇ ਪਾਸ ਕਰ ਦਿਓ। ਪਰ ਜੇ ਨੰਬਰ ਹੀ ਜ਼ੀਰੋ ਹੋਣ ਤੇ ਤੇਤੀ ਮਾਸਟਰ ਥੋੜ੍ਹਾ ਦੇ ਦੇਗਾ, ਦੇ ਦੇਗਾ ਮਾਸਟਰ? ਇਹਨਾਂ ਦੇ ਨੰਬਰ ਹੀ ਜ਼ੀਰੋ ਨੇ। ਮਾਸਟਰ ਤਾਂ ਸਿਰ ਫੜ ਕੇ ਬੈਠਾ ਹੋਇਆ, ਮੈਂ ਕੀ ਕਰਾਂ, ਸਾਡੇ ਜ਼ੀਰੋ ਨੰਬਰ ਨੂੰ ਤੇਤੀ ਕਿਵੇਂ ਕਰਦੇ? ਤੇ ਭਾਰਤੀ ਜਨਤਾ ਪਾਰਟੀ ਪਹਿਲਾਂ ਹੀ ਪਝੱਤਰ ਅੱਸੀ ਨੰਬਰ ਲਈ ਬੈਠੀ ਹੈ ਤੇ ਅਸੀਂ ਐਤਕੀ ਸੌ ਕਰ ਦੇਣਾ। ਜਦੋਂ ਤੀਜੀ ਵਾਰੀ ਸਰਕਾਰ ਬਣੇਗੀ ਤੇ ਭਾਰਤੀ ਜਨਤਾ ਪਾਰਟੀ ਦਾ, ਹੁਣੇ ਪ੍ਰਧਾਨ ਜੀ ਦੱਸ ਰਹੇ ਸੀ ਕਿ ਸਭ ਤੋਂ ਵੱਡੀ ਪਾਰਟੀ ਦੁਨੀਆ ਦੀ, ਸਭ ਤੋਂ ਮਜ਼ਬੂਤ ਪਾਰਟੀ ਦੁਨੀਆ ਦੀ। ਤੇ ਫਿਰ ਜਦੋਂ ਸਾਨੂੰ ਇਹ ਪਤਾ ਲੱਗ ਗਿਆ ਵੀ ਇਹਨਾਂ ਪਾਰਟੀਆਂ ਦਾ ਕੋਈ ਪ੍ਰਧਾਨ ਮੰਤਰੀ ਬਣ ਸਕਦਾ, ਕੋਈ ਹੱਥ ਖੜਾ ਕਰਕੇ ਮੈਨੂੰ ਦੱਸੇ, ਮੈਂ ਦੋ ਮਿੰਟ ਉਹਦੇ ਨਾਲ ਗੱਲ ਨਹੀਂ ਕਰਨਾ। ਦੱਸੋ, ਕੇਜਰੀਵਾਲ ਬਣ ਜਾਏਗਾ? ਭਗਵੰਤ ਮਾਨ ਪ੍ਰਧਾਨ ਮੰਤਰੀ ਬਣ ਜਾਏਗਾ? ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਮੰਤਰੀ ਬਣ ਜਾਏਗਾ?
ਕਾਂਗਰਸ ਦਾ ਰਾਹੁਲ ਗਾਂਧੀ ਜਾਂ ਕੋਈ ਹੋਰ ਬੰਦਾ ਉਹਨਾਂ ਦਾ, ਨਵਜੋਤ ਸਿੱਧੂ ਵੀ ਉਹਨਾਂ ਦੇ ਬੜੇ ਲੰਬੇ ਲੰਬੇ ਨਾਅਰੇ ਲਾਉਂਦੇ ਨੇ, ਉਹ ਬਣ ਜਾਏਗਾ ਪ੍ਰਧਾਨ ਮੰਤਰੀ? ਪ੍ਰਧਾਨ ਮੰਤਰੀ ਕੌਣ ਬਣਨ ਜਾ ਰਿਹਾ? ਤੁਹਾਡੇ ਅੰਦਰੋਂ ਕੀ ਆਵਾਜ਼ ਆ ਰਹੀ, ਇਹ ਮੈਂ ਪੁੱਛਣਾ ਚਾਹੁੰਦਾ। ਕੌਣ ਬਣਦਾ, ਤੁਸੀਂ ਦੱਸੋ। ਨਰਿੰਦਰ ਮੋਦੀ ਬਣਦਾ ਹੈ? ਮੈਂ ਠੀਕ ਕਹਿ ਰਿਹਾ ਕਿ ਗਲਤ ਹੈ? ਪਹਿਲਾਂ ਤਾਂ ਇਸੇ ਗੱਲ ਦੇ ਹੱਥ ਸਾਰੇ ਖੜੇ ਕਰੋ ਵੀ ਨਰਿੰਦਰ ਮੋਦੀ ਬਣ ਰਹੇ। ਜੇ ਨਰਿੰਦਰ ਮੋਦੀ ਜੀ ਬਣ ਰਹੇ ਨੇ ਪ੍ਰਧਾਨ ਮੰਤਰੀ, ਤੇ ਮੈਂ ਤੁਹਾਡੇ ਵਿੱਚ ਪ੍ਰਧਾਨ ਮੰਤਰੀ ਦਾ ਭੇਜਿਆ ਹੋਇਆ ਉਸ ਪਾਰਟੀ ਦਾ ਹੀ ਬੰਦਾ, ਤੇ ਜੇ ਉਸੇ ਪਾਰਟੀ ਦਾ ਬੰਦਾ ਹੋਵਾਂਗਾ ਤੇ ਤੁਸੀਂ ਮੈਨੂੰ ਪਾਰਲੀਮੈਂਟ 'ਚ ਭੇਜ ਦਿਓਗੇ ਤੇ ਤੁਹਾਡੇ ਕੰਮ ਸੌਖੇ ਨਾ ਹੋ ਜਾਣਗੇ? ਕਿਤੇ ਮੈਂ ਤਾਂ ਅੰਦਰ ਦਰਵਾਜ਼ਾ ਖਟਖਟਾਏ ਬਗੈਰ ਹੀ ਤੁਰ ਜਾਣਾ, ਇਹਨਾਂ ਨੇ ਬਾਹਰ ਉੱਥੇ ਲੜਕਦੇ ਰਹਿਣਾ। ਇਹ ਵੀ ਤਾਂ ਸੋਚੋ। ਸੋ ਇਸ ਕਰਕੇ ਬੜਾ ਸੁਨਹਿਰਾ ਮੌਕਾ ਹੈ ਕਿ ਆਪਣੀ ਵੋਟ ਦਾ ਇਸਤੇਮਾਲ ਬੜੇ ਧਿਆਨ ਨਾਲ ਕੀਤਾ ਜਾਏ, ਸੋਚ ਸਮਝ ਕੇ ਵੀ ਸਾਡੇ ਸ਼ਹਿਰ ਵਾਸਤੇ, ਸਾਡੇ ਪਿੰਡ ਵਾਸਤੇ, ਸਾਡੇ ਸੂਬੇ ਵਾਸਤੇ, ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਵਾਸਤੇ ਕੀ ਚੰਗਾ। ਪ੍ਰਧਾਨ ਮੰਤਰੀ ਜੀ ਕੋਲ ਉਹਨਾਂ ਨੇ ਇੰਨੀਆਂ ਸਕੀਮਾਂ ਦਿੱਤੀਆਂ, ਪੰਜ ਲੱਖ ਰੁਪਏ ਦਾ ਬੀਮਾ ਦਿੱਤਾ, ਮਕਾਨ ਦਿੱਤੇ, ਸਿਲੰਡਰ ਦਿੱਤੇ, ਸਬਸਿਡੀਆਂ ਦਿੱਤੀਆਂ, ਮਨਰੇਗਾ ਦਾ ਪੈਸਾ ਵਧਾਇਆ। ਔਰ ਇੱਕ ਚੀਜ਼ ਹੋਰ ਦੱਸਦੇ ਹਾਂ, ਅਗਲੇ ਸਾਲ ਮਨਰੇਗਾ ਦਾ ਪੈਸਾ ਵੀ ਅਸੀਂ ਦਿਹਾੜੀ ਵੀ ਹੋਰ ਵਧਾ ਦੇਣੀ, ਗਰੀਬਾਂ ਵਾਸਤੇ ਇੱਕ ਹੋਰ ਵੱਡੀ ਸਹੂਲਤ। ਔਰ ਆਪਣੇ ਗਰੀਬ ਪਰਿਵਾਰਾਂ ਨੇ ਆਪਣੇ ਬੱਚਿਆਂ ਨੂੰ ਦਿਹਾੜੀ ਕਰਕੇ, ਜ਼ਮੀਨ ਵੇਚ ਕੇ ਜਾਂ ਕੁਝ ਹੋਰ ਕਰਜ਼ੇ ਲੈ ਕੇ ਪੜ੍ਹਾਤਾ, ਲੇਕਿਨ ਨੌਕਰੀਆਂ ਨਹੀਂ ਦਵਾਈਆਂ। ਨੌਕਰੀਆਂ ਵੀ ਤਾਂ ਮਿਲਣੀਆਂ ਚਾਹੀਦੀਆਂ ਸੀ। ਇਹ ਸਰਕਾਰ ਜਿਹੜੀ ਹੈ ਕਿ ਆਮ ਆਦਮੀ ਪਾਰਟੀ ਦੀ, ਇਹ ਲੰਬੀਆਂ ਲੰਬੀਆਂ ਬਾਹਾਂ ਕਰਕੇ ਨਾਅਰੇ ਮਾਰਦੇ ਸੀ ਵੀ ਇੱਕ ਬਾਰ ਕੇਜਰੀਵਾਲ, ਕਿੱਧਰ ਗਿਆ ਕੇਜਰੀਵਾਲ? ਹੁਣ ਕਿਸੇ ਨੂੰ ਨੌਕਰੀ ਮਿਲੀ ਹੈ? ਕੇਜਰੀਵਾਲ ਨੇ ਵੀ ਨੌਕਰੀ ਦਵਾਈ? ਲੇਕਿਨ ਮੈਂ ਤੁਹਾਡੇ ਨਾਲ ਵਾਅਦਾ ਕਰ ਚੱਲਿਆ ਕਿ ਆਉਣ ਵਾਲੇ ਪੰਜਾਂ ਸਾਲਾਂ 'ਚ ਇੱਕ ਲੱਖ ਨੌਕਰੀਆਂ ਫਿਰੋਜ਼ਪੁਰ ਲੋਕ ਸਭਾ ਦੇ ਵਿੱਚ ਦਵਾਂਗਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਮੈਂ ਖਿਡਾਰੀ ਵੀ ਰਿਹਾ, ਖੇਡ ਮੰਤਰੀ ਵੀ ਰਿਹਾ। ਜਿਹੜੀਆਂ ਥਾਵਾਂ ਤੇ ਵਰਲਡ ਕਲਾਸ ਸਟੇਡੀਅਮ ਨਹੀਂ ਹੈ, ਉੱਥੇ ਵਧੀਆ।